ਝੋਨੇ ਵਿੱਚ ਤਣੇ ਦਾ ਗੜੂਨਾ, ਯੈਲੋ ਸਟੈਮ ਬੋਰਰ। ਇਹ ਕੀੜਾ ਝੋਨੇ ਵਿੱਚ ਜੜ੍ਹ ਮਾਰਨ ਤੋਂ ਬਾਅਦ ਦੇਖਿਆ ਜਾਂਦਾ ਹੈ ਅਤੇ ਖਾਸ ਕਰਕੇ ਬਾਸਮਤੀ ਕਿਸਮਾਂ ਤੇ ਵਧੇਰੇ ਹਮਲਾ ਕਰਦਾ ਹੈ। ਇਸ ਦੀ ਸੁੰਡੀ ਸਫੈਦ ਹੁੰਦੀ ਹੈ, ਜਿਸ ਦਾ ਸਿਰ ਕਾਲਾ ਅਤੇ ਬਾਕੀ ਸਰੀਰ ਦਾ ਰੰਗ ਘਸਮੈਲਾ ਚਿੱਟਾ ਹੁੰਦਾ ਹੈ। ਪਤੰਗੇ ਪੀਲੇ ਚਿੱਟੇ ਰੰਗ ਦੇ ਹੁੰਦੇ ਹਨ ਅਤੇ ਅਗਲੇ ਖੰਭਾਂ ਦਾ ਰੰਗ ਸੰਤਰੀ ਭੱਦਾ ਚਿੱਟਾ ਜਿਹਾ ਹੁੰਦਾ ਹੈ ਅਤੇ ਖੰਭਾਂ ਦੇ ਵਿਚਕਾਰ ਇੱਕ ਕਾਲਾ ਨਿਸ਼ਾਨ ਹੁੰਦਾ ਹੈ। ਇਹ ਕੀੜਾ ਅਪ੍ਰੈਲ ਤੋਂ ਅਕਤੂਬਰ ਤੱਕ ਕਿਰਿਆਸ਼ੀਲ ਹੁੰਦਾ ਹੈ ਅਤੇ ਨਵੰਬਰ ਤੋਂ ਮਾਰਚ ਦਾ ਸਮਾਂ ਇਹ ਸੁੰਡੀ ਦੇ ਰੂਪ ਵਿੱਚ ਝੋਨੇ ਦੇ ਮੁੱਢਾਂ ਵਿੱਚ ਗੁਜ਼ਾਰਦਾ ਹੈ। ਇਸ ਦੀ ਮਾਦਾ 120 ਤੋਂ 150 ਅੰਡੇ ਪੱਤੇ ਤੇ ਹੇਠਲੇ ਪਾਸੇ ਦਿੰਦੀ ਹੈ। ਇਸ ਦੀਆਂ ਸੁੰਡੀਆਂ ਤਣੇ ਵਿੱਚ ਵੜ ਜਾਂਦੀਆਂ ਹਨ ਅਤੇ ਜੁਲਾਈ ਤੋਂ ਅਕਤੂਬਰ ਤੱਕ ਨੁਕਸਾਨ ਕਰਦੀਆਂ ਹਨ। ਨਤੀਜੇ ਵਜੋਂ ਬੂਟੇ ਦੀਆਂ ਗੋਬਾਂ ਸੁੱਕ ਜਾਂਦੀਆਂ ਹਨ, ਮੁੰਜਰਾਂ ਵਿੱਚ ਦਾਣੇ ਨਹੀਂ ਪੈਂਦੇ ਅਤੇ ਮੁੰਜਰਾਂ ਚਿੱਟੇ ਰੰਗ ਦੀਆਂ ਹੋ ਜਾਂਦੀਆਂ ਹਨ। ਰੋਕਥਾਮ। ਜਿਨ੍ਹਾਂ ਖੇਤਾਂ ਵਿੱਚ ਇਸ ਕੀੜੇ ਦਾ ਹਮਲਾ 5% ਸੁੱਕੀਆਂ ਗੋਬਾਂ ਤੋਂ ਵਧੇਰੇ ਹੋਵੇ, ਉੱਥੇ 60 ਮਿਲੀਲੀਟਰ ਕਲੋਰੈਂਟਰਾਨਿਲੀਪਰੋਲ 18.5 SC ਜਾਂ 20 ਮਿਲੀਲੀਟਰ ਫਲੂਬੈਂਡਾਮਾਈਡ 480 SC ਜਾਂ 80 ਮਿਲੀਲੀਟਰ ਨਿੰਮ ਆਧਾਰਿਤ ਇਕੋਟਿਨ, ਅਜ਼ੈਦੀਰੈਕਟਿਨ 5% ਪ੍ਰਤੀ ਏਕੜ ਦਾ ਛਿੜਕਾਅ 100 ਲੀਟਰ ਪਾਣੀ ਵਿੱਚ ਘੋਲ ਕੇ ਕਰਨਾ ਚਾਹੀਦਾ ਹੈ। ਲੋੜ ਪੈਣ ਤੇ ਛਿੜਕਾਅ ਦੁਹਰਾਓ। ਇਕੋਟਿਨ ਦੀ ਵਰਤੋਂ ਨੂੰ ਕੀੜੇ ਦੇ ਸ਼ੁਰੂਆਤੀ ਹਮਲੇ ਸਮੇਂ ਪਹਿਲ ਦਿਓ। ਇਸ ਤੋਂ ਇਲਾਵਾ 4 ਕਿਲੋਗ੍ਰਾਮ ਕਲੋਰੈਂਟਰਾਨਿਲੀਪਰੋਲ 0.4 GR ਜਾਂ 10 ਕਿਲੋਗ੍ਰਾਮ ਕਾਰਟਾਪ ਹਾਈਡਰੋਕਲੋਰਾਈਡ 4 GR ਨੂੰ ਪ੍ਰਤੀ ਏਕੜ ਖੜ੍ਹੇ ਪਾਣੀ ਵਿੱਚ ਪਾਉਣ ਨਾਲ ਵੀ ਨਿਯੰਤਰਣ ਕੀਤਾ ਜਾ ਸਕਦਾ ਹੈ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।